ਰਵੀ ਆਪਣੀ ਘਰਵਾਲੀ ਨੂੰ ਸਰਪ੍ਰਾਈਜ਼ ਦੇਣ ਲਈ ਅੱਧੇ ਦਿਨ ਦੀ ਛੁੱਟੀ ਲੈ ਕੇ ਘਰ ਪਹੁੰਚਿਆ ਤਾਂ ਉਸ ਨੇ ਦੇਖਿਆ ਕਿ ਦਰਵਾਜ਼ੇ ਤੇ ਤਾਲਾ ਲੱਗਿਆ ਹੋਇਆ ਹੈ। ਉਹ ਹੈਰਾਨ ਰਹਿ ਗਿਆ ਕਿ ਇਸ ਵੇਲੇ ਉਸ ਦੀ ਪਤਨੀ ਕਿੱਥੇ ਚੱਲ ਗਈ। ਉਸ ਨੇ ਸੋਚਿਆ ਕਿ ਫੋਨ ਕਰਕੇ ਦੇਖ ਲੈਂਦਾ ਹਾਂ। ਰਵੀ ਨੇ ਸੁਜਾਤਾ ਨੂੰ ਫੋਨ ਲਾਇਆ ਤਾਂ ਪਹਿਲਾਂ ਤਾਂ ਸੁਜਾਤਾ ਨੇ ਫੋਨ ਨਹੀਂ ਚੁੱਕਿਆ। ਫਿਰ ਦੂਜੀ ਵਾਰ ਫੋਨ ਲਾਉਣ ਤੇ ਸੁਜਾਤਾ ਨੇ ਫੋਨ ਚੁੱਕ ਲਿਆ ਤਾਂ ਰਵੀ ਬੋਲਿਆ, ਕਿੱਥੇ ਹੋ? ਕਿੰਨੀ ਦੇਰ ਤੋਂ ਫੋਨ ਕਰ ਰਿਹਾ ਹਾਂ, ਫੋਨ ਨਹੀਂ ਚੁੱਕ ਰਹੇ ਸੀ? ਉਹ ਬੋਲੀ, ਮੈਂ ਕਿੱਥੇ ਜਾਵਾਂਗੀ, ਘਰ ਵਿੱਚ ਹੀ ਹਾਂ। ਮੈਂ ਨਹਾ ਰਹੀ ਸੀ, ਇਸ ਲਈ ਫੋਨ ਚੁੱਕਣ ਵਿੱਚ ਦੇਰੀ ਹੋ ਗਈ। ਇਹ ਸੁਣ ਕੇ ਰਵੀ ਹੈਰਾਨ ਰਹਿ ਗਿਆ ਕਿਉਂਕਿ ਘਰ ਦੇ ਬਾਹਰ ਲਟਕਦਾ ਤਾਲਾ ਤਾਂ ਕੁਝ ਹੋਰ ਹੀ ਕਹਾਣੀ ਸੁਣਾ ਰਿਹਾ ਸੀ। ਉਹ ਹੌਲੀ ਜਿਹੀ ਬੋਲਿਆ, ਮੈਂ ਤਾਂ ਇਹ ਪੁੱਛਣ ਲਈ ਫੋਨ ਕੀਤਾ ਸੀ ਕਿ ਤੁਸੀਂ ਖਾਣਾ ਖਾ ਲਿਆ ਜਾਂ ਨਹੀਂ? ਹੁਣ ਉਸ ਦੀ ਆਵਾਜ਼ ਬੁਝੀ-ਬੁਝੀ ਸੀ। ਸੁਜਾਤਾ ਨੇ ਲਾਪਰਵਾਹੀ ਨਾਲ ਕਿਹਾ, ਮੈਂ ਖਾਣਾ ਖਾ ਲਿਆ ਹੈ, ਤੁਸੀਂ ਆਰਾਮ ਨਾਲ ਆਪਣੇ ਕੰਮ ਤੇ ਧਿਆਨ ਦਿਓ। ਮੈਂ ਫੋਨ ਰੱਖਦੀ ਹਾਂ, ਮੈਨੂੰ ਥੋੜ੍ਹੀ ਨੀਂਦ ਆ ਰਹੀ ਹੈ। ਹੁਣ ਮੈਂ ਸੌਣ ਲੱਗੀ ਹਾਂ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਰਵੀ ਦੇ ਮਨ ਵਿੱਚ ਭਿਆਨਕ ਉਥਲ-ਪੁਥਲ ਮਚੀ ਹੋਈ ਸੀ ਕਿ ਆਖਰ ਇਹ ਸਭ ਕੀ ਹੋ ਰਿਹਾ ਹੈ। ਹੁਣ ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਸੱਚਾਈ ਦਾ ਪਤਾ ਕਿਵੇਂ ਲੱਗੇ। ਮੁਹੱਲੇ ਵਿੱਚ ਵੜਨ ਦਾ ਇੱਕੋ ਇੱਕ ਰਾਹ ਸੀ। ਅਤੇ ਮੇਨ ਰੋਡ ਦੇ ਉਸ ਪਾਰ ਇੱਕ ਛੋਟਾ ਜਿਹਾ ਪਾਰਕ ਸੀ ਤਾਂ ਰਵੀ ਉਸ ਪਾਰਕ ਵਿੱਚ ਜਾ ਕੇ ਬੈਠ ਗਿਆ। ਉਹ ਬਹੁਤ ਡੂੰਘਾਈ ਨਾਲ ਰਾਹ ਤੇ ਨਜ਼ਰ ਰੱਖੀ ਬੈਠਾ ਸੀ ਕਿ ਸੁਜਾਤਾ ਕਦੋਂ ਵਾਪਸ ਆਵੇਗੀ। ਆਖਰਕਾਰ 4 ਘੰਟਿਆਂ ਬਾਅਦ ਸ਼ਾਮ ਨੂੰ 5 ਵਜੇ ਸੁਜਾਤਾ ਕਿਸੇ ਦੀ ਬਾਈਕ ਤੇ ਬੈਠੀ ਹੋਈ ਆਉਂਦੀ ਦਿਖਾਈ ਦਿੱਤੀ। ਆਦਮੀ ਨੇ ਹੈਲਮੇਟ ਪਾਇਆ ਹੋਇਆ ਸੀ, ਇਸ ਲਈ ਉਸਦਾ ਚਿਹਰਾ ਨਜ਼ਰ ਨਹੀਂ ਆ ਰਿਹਾ ਸੀ। ਸੁਜਾਤਾ ਨੂੰ ਉਹ ਚੌਰਾਹੇ ਤੇ ਉਤਾਰ ਕੇ ਚੱਲ ਗਿਆ। ਸੁਜਾਤਾ ਖੁਸ਼ੀ-ਖੁਸ਼ੀ ਚਹਿਕਦੀ ਹੋਈ ਘਰ ਵੱਲ ਵਧੀ ਚਲੀ ਜਾ ਰਹੀ ਸੀ ਅਤੇ ਰਵੀ ਦਾ ਦਿਲ ਟੁੱਟ ਕੇ ਖਿੰਡ ਗਿਆ। ਉਹਨਾਂ ਦੇ ਵਿਆਹ ਨੂੰ 14 ਸਾਲ ਹੋ ਗਏ ਸੀ। ਇਹਨਾਂ 14 ਸਾਲਾਂ ਵਿੱਚ ਉਸਨੇ ਪਤਨੀ ਨੂੰ ਖੂਬ ਪਿਆਰ-ਦੁਲਾਰ ਦਿੱਤਾ ਸੀ। ਉਹਨਾਂ ਦੇ ਬੱਚੇ ਨਹੀਂ ਹੋਏ ਸੀ ਤਾਂ ਲੋਕ ਉਹਨਾਂ ਨੂੰ ਤਾਅਨੇ ਮਾਰਦੇ ਸੀ। ਪਰ ਰਵੀ ਤੇ ਇਸ ਗੱਲ ਦਾ ਕੋਈ ਅਸਰ ਨਹੀਂ ਪੈਂਦਾ ਸੀ। ਪਰ ਸੁਜਾਤਾ ਕਾਫੀ ਪਰੇਸ਼ਾਨ ਰਹਿਣ ਲੱਗ ਪਈ ਸੀ ਤਾਂ ਉਸਨੇ ਆਪਣੇ ਪਤੀ ਨੂੰ ਕਿਹਾ ਕਿ ਅਸੀਂ ਟੈਸਟ ਕਰਵਾ ਲਈਏ, ਘੱਟੋ-ਘੱਟ ਪਤਾ ਤਾਂ ਚੱਲੇ ਕਿ ਕਮੀ ਕਿਸ ਵਿੱਚ ਹੈ। ਜਦੋਂ ਰਵੀ ਅਤੇ ਸੁਜਾਤਾ ਡਾਕਟਰ ਕੋਲ ਗਏ ਅਤੇ ਸਾਰੇ ਟੈਸਟ ਹੋਏ ਤਾਂ ਰਵੀ ਨੇ ਸੁਜਾਤਾ ਨੂੰ ਦੱਸਿਆ ਕਿ ਮੇਰੇ ਵਿੱਚ ਹੀ ਕਮੀ ਹੈ ਅਤੇ ਅਸੀਂ ਕੋਈ ਬੱਚਾ ਗੋਦ ਲੈ ਲਵਾਂਗੇ। ਤਦ ਸੁਜਾਤਾ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਮੈਨੂੰ ਕਿਸੇ ਹੋਰ ਦਾ ਬੱਚਾ ਨਹੀਂ ਪਾਲਣਾ ਅਤੇ ਮੈਨੂੰ ਬੱਚਾ ਚਾਹੀਦਾ ਵੀ ਨਹੀਂ। ਪਰ ਲੋਕ ਮੈਨੂੰ ਬਾਂਝ ਹੋਣ ਦਾ ਤਾਅਨਾ ਮਾਰਦੇ ਸੀ, ਮੈਨੂੰ ਬਹੁਤ ਦੁੱਖ ਪਹੁੰਚਦਾ ਸੀ। ਪਰ ਹੁਣ ਘੱਟੋ-ਘੱਟ ਕੋਈ ਮੈਨੂੰ ਬਾਂਝ ਨਹੀਂ ਆਖੇਗਾ।
ਆਪਣੇ ਮੰਮੀ-ਪਾਪਾ ਨੂੰ ਵੀ ਇਹ ਗੱਲ ਦੱਸ ਦੇਣਾ। ਰਵੀ ਨੇ ਸਾਰਿਆਂ ਨੂੰ ਦੱਸ ਦਿੱਤਾ ਸੀ ਕਿ ਕਮੀ ਉਸ ਵਿੱਚ ਹੀ ਹੈ ਤਾਂ ਹੁਣ ਕੋਈ ਉਨ੍ਹਾਂ ਨੂੰ ਤਾਅਨੇ ਨਹੀਂ ਮਾਰਦਾ ਸੀ। ਰਵੀ ਵੀ ਉਸਨੂੰ ਖੂਬ ਪਿਆਰ ਕਰਦਾ ਸੀ ਅਤੇ ਸੁਜਾਤਾ ਵੀ ਉਸ ਨਾਲ ਖੂਬ ਪਿਆਰ ਨਾਲ ਰਹਿੰਦੀ ਸੀ। ਪਰ ਅੱਜ ਸੁਜਾਤਾ ਨੂੰ ਕਿਸੇ ਹੋਰ ਦੇ ਨਾਲ ਬਾਈਕ ਤੇ ਦੇਖ ਕੇ ਉਸਦਾ ਮਨ ਕਿਸੇ ਅਣਜਾਣੀ ਚਿੰਤਾ ਨਾਲ ਕੰਬ ਉੱਠਿਆ। ਉਹ ਵੀ ਪਤਨੀ ਦੇ ਪਿੱਛੇ-ਪਿੱਛੇ ਘਰ ਪਹੁੰਚਿਆ ਤਾਂ ਸੁਜਾਤਾ ਨੇ ਕੱਪੜੇ ਬਦਲ ਲਏ ਸੀ। ਰਵੀ ਨੂੰ ਦੇਖ ਕੇ ਉਹ ਤੁਰੰਤ ਆ ਕੇ ਉਸਦੇ ਗਲੇ ਲੱਗ ਗਈ ਅਤੇ ਬੋਲਣ ਲੱਗੀ, "ਕਿੰਨੀ ਦੇਰ ਲਾ ਦਿੱਤੀ ਤੁਸੀਂ ਆਉਣ ਵਿੱਚ, ਕਿੰਨੇ ਚਿਰ ਤੋਂ ਤੁਹਾਡਾ ਇੰਤਜ਼ਾਰ ਕਰ ਰਹੀ ਸੀ।" ਰਵੀ ਹੌਲੀ ਜਿਹੀ ਬੋਲਿਆ, "ਪਰ ਤੁਸੀਂ ਤਾਂ ਦੁਪਹਿਰੇ ਸੌਂ ਰਹੇ ਸੀ।" ਉਹ ਬੋਲੀ, "ਦਿਨ ਭਰ ਸੌਂਦੀ ਥੋੜ੍ਹੀ ਰਹਾਂਗੀ, ਇੱਕ ਘੰਟੇ ਬਾਅਦ ਉੱਠ ਗਈ ਸੀ। ਅੱਛਾ ਚਲੋ, ਮੈਂ ਤੁਹਾਡੇ ਲਈ ਚਾਹ ਬਣਾ ਦਿੰਦਾ ਹਾਂ।" ਇੰਨਾ ਕਹਿ ਕੇ ਉਹ ਉੱਠ ਕੇ ਰਸੋਈ ਵੱਲ ਜਾਣ ਲੱਗੀ ਤਾਂ ਰਵੀ ਨੇ ਅਚਾਨਕ ਉਸਦਾ ਹੱਥ ਫੜ ਲਿਆ ਅਤੇ ਰੋਕਦਿਆਂ ਬੋਲਿਆ, "ਸੁਜਾਤਾ, ਕੀ ਅਜਿਹੀ ਕੋਈ ਗੱਲ ਹੈ ਜੋ ਤੁਸੀਂ ਮੇਤੋਂ ਲੁਕਾਈ ਹੈ ਅਤੇ ਦੱਸਣਾ ਚਾਹੁੰਦੇ ਹੋ?" ਇਹ ਸੁਣ ਕੇ ਉਹ ਦੰਗ ਰਹਿ ਗਈ ਅਤੇ ਬੋਲੀ, "ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ, ਮੈਂ ਤੁਹਾਡੇ ਤੋਂ ਕੀ ਲੁਕਾਇਆ ਹੈ?" ਤਾਂ ਉਹ ਬੋਲਿਆ, "ਦੁਪਹਿਰੇ ਤੁਸੀਂ ਕਿੱਥੇ ਗਏ ਸੀ?" ਸੁਜਾਤਾ ਬੋਲੀ, "ਮੈਂ ਤੁਹਾਨੂੰ ਦੱਸਿਆ ਸੀ, ਮੈਂ ਘਰ ਹੀ ਸੀ, ਮੈਂ ਕਿੱਥੇ ਜਾਵਾਂਗੀ?" ਤਦ ਰਵੀ ਨੇ ਉਹ ਵੀਡੀਓ ਦਿਖਾ ਦਿੱਤੀ ਜਿਸ ਵਿੱਚ ਉਹ ਉਸ ਆਦਮੀ ਦੀ ਬਾਈਕ ਤੋਂ ਉਤਰ ਰਹੀ ਸੀ। ਵੀਡੀਓ ਦੇਖ ਕੇ ਸੁਜਾਤਾ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਹੌਲੀ ਜਿਹੀ ਬੋਲੀ, "ਦੇਖੋ, ਹੁਣ ਮੈਂ ਤੁਹਾਡੇ ਨਾਲ ਹੋਰ ਨਹੀਂ ਰਹਿ ਸਕਦੀ, ਮੈਨੂੰ ਤੁਹਾਡੇ ਤੋਂ ਤਲਾਕ ਚਾਹੀਦਾ ਹੈ।" ਇਹ ਸੁਣ ਕੇ ਰਵੀ ਸੁੰਨ ਹੋ ਗਿਆ। ਸੁਜਾਤਾ ਅੱਗੇ ਬੋਲੀ, "ਮੈਂ ਸੋਚਿਆ ਸੀ ਕਿ ਮੈਨੂੰ ਇੱਕ ਚੰਗਾ ਪਤੀ ਮਿਲ ਰਿਹਾ ਹੈ, ਪਰ ਤੁਸੀਂ ਤਾਂ ਨਾਮਰਦ ਨਿਕਲੇ। ਮੈਨੂੰ ਵੀ ਆਪਣਾ ਬੱਚਾ ਚਾਹੀਦਾ ਹੈ, ਇਸ ਲਈ ਮੈਂ ਤੁਹਾਨੂੰ ਤਲਾਕ ਦਿੰਦੀ ਹਾਂ।" ਰਵੀ ਭਰੇ ਗਲੇ ਨਾਲ ਬੋਲਿਆ, "ਜੇਕਰ ਪ੍ਰੋਬਲਮ ਤੇਰੇ ਵਿੱਚ ਹੁੰਦੀ ਤਾਂ?" ਉਹ ਬੋਲੀ, "ਭਗਵਾਨ ਦੀ ਦਇਆ ਨਾਲ ਪ੍ਰੋਬਲਮ ਮੇਰੇ ਵਿੱਚ ਨਹੀਂ, ਤੁਹਾਡੇ ਵਿੱਚ ਹੈ, ਤਾਂ ਮੈਂ ਤੁਹਾਡਾ ਸਾਥ ਕਿਉਂ ਦੇਵਾਂ, ਮੈਨੂੰ ਤੁਹਾਡੇ ਨਾਲ ਨਹੀਂ ਰਹਿਣਾ।" ਰਵੀ ਭਰੇ ਗਲੇ ਨਾਲ ਬੋਲਿਆ, "ਜੇਕਰ ਤੈਨੂੰ ਪ੍ਰੋਬਲਮ ਹੁੰਦੀ ਨਾ ਤਾਂ ਵੀ ਮੈਂ ਆਪਣੇ ਆਪ ਨੂੰ ਨਾਮਰਦ ਦੱਸ ਦਿੰਦਾ ਤਾਂ ਜੋ ਦੁਨੀਆ ਵਾਲੇ ਤੈਨੂੰ ਤਾਅਨੇ ਨਾ ਮਾਰਨ। ਕੀ ਇੰਨੇ ਪਿਆਰ ਕਰਨ ਵਾਲੇ ਪਤੀ ਨੂੰ ਵੀ ਤੂੰ ਛੱਡ ਕੇ ਜਾਣਾ ਚਾਹੁੰਦੀ ਹੈਂ?" ਉਹ ਬੋਲੀ, "ਮੈਨੂੰ ਇਹ ਸਭ ਗੱਲਾਂ ਕਹਿ ਕੇ ਇਮੋਸ਼ਨਲ ਕਰਨ ਦੀ ਕੋਸ਼ਿਸ਼ ਨਾ ਕਰੋ, ਸੱਚਾਈ ਤਾਂ ਇਹ ਹੈ ਕਿ ਤੁਸੀਂ ਨਾਮਰਦ ਹੋ, ਤਾਂ ਮੈਂ ਤੁਹਾਡੇ ਤੇ ਦਇਆ ਦਿਖਾ ਕੇ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰਾਂਗੀ। ਮੈਨੂੰ ਕੋਈ ਹੋਰ ਮਿਲ ਗਿਆ ਹੈ।" ਰਵੀ ਭਰੇ ਗਲੇ ਨਾਲ ਬੋਲਿਆ, "ਅਤੇ ਇਸ ਗੱਲ ਦੀ ਕੀ ਗਰੰਟੀ ਹੈ ਕਿ ਉਹ ਨਾਮਰਦ ਨਹੀਂ ਹੈ?" ਉਹ ਬੋਲੀ, "ਉਸਦੀ ਪਤਨੀ ਨੇ ਇੱਕ ਬੇਟੇ ਨੂੰ ਜਨਮ ਦਿੱਤਾ ਸੀ, ਪਰ ਜਨਮ ਦੇਣ ਦੇ ਕੁਝ ਘੰਟਿਆਂ ਬਾਅਦ ਮਾਂ ਅਤੇ ਬੇਟੇ ਦੋਨਾਂ ਦੀ ਹਾਲਤ ਖਰਾਬ ਹੋ ਗਈ ਅਤੇ ਉਹ ਲੋਕ ਇਸ ਦੁਨੀਆ ਵਿੱਚ ਨਹੀਂ ਰਹੇ। ਉਸ ਆਦਮੀ ਨੂੰ ਵੀ ਪਤਨੀ ਅਤੇ ਬੱਚੇ ਦੀ ਚਾਹ ਹੈ ਅਤੇ ਮੇਰੇ ਟੈਸਟ ਤਾਂ ਕਲੀਅਰ ਹੀ ਹੈ, ਮੈਨੂੰ ਹੋਰ ਕੁਝ ਨਹੀਂ ਕਹਿਣਾ।"
ਮੈਨੂੰ ਬੱਚੇ ਦਾ ਸੁੱਖ ਚਾਹੀਦਾ ਹੈ ਅਤੇ ਇਸ ਲਈ ਮੈਂ ਕਿਸੇ ਵੀ ਹੱਦ ਤੱਕ ਜਾ ਸਕਦੀ ਹਾਂ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚੱਲ ਗਈ। ਰਵੀ ਠੱਗਿਆ ਹੋਇਆ ਜਿਹਾ ਰਹਿ ਗਿਆ, ਪਰ ਹੁਣ ਉਸਦਾ ਮਨ ਟੁੱਟ ਚੁੱਕਿਆ ਸੀ। ਇਸ ਲਈ ਜਲਦੀ ਹੀ ਉਸਨੇ ਆਪਣੀ ਪਤਨੀ ਨੂੰ ਤਲਾਕ ਦੇ ਦਿੱਤਾ। ਸੁਜਾਤਾ ਵੀ ਉਸ ਤੋਂ ਛੁਟਕਾਰਾ ਪਾ ਕੇ ਬਹੁਤ ਖੁਸ਼ ਸੀ। ਜਲਦੀ ਹੀ ਇੱਕ ਮੰਦਰ ਵਿੱਚ ਉਸਨੇ ਵਰੁਣ ਨਾਲ ਵਿਆਹ ਕਰਵਾ ਲਿਆ। ਉਸਨੂੰ ਲੱਗਾ ਸੀ ਕਿ ਉਹ ਹੁਣ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੇਗੀ। ਸ਼ਾਮ ਨੂੰ ਵਰੁਣ ਦੇ ਘਰ ਰਿਸੈਪਸ਼ਨ ਪਾਰਟੀ ਸੀ। ਤਦ ਰਵੀ ਉੱਥੇ ਇੱਕ ਫਾਈਲ ਲੈ ਕੇ ਪਹੁੰਚਿਆ ਅਤੇ ਉਸਨੇ ਸੁਜਾਤਾ ਦੇ ਹੱਥ ਵਿੱਚ ਫੜਾ ਦਿੱਤੀ। ਸੁਜਾਤਾ ਹੈਰਾਨ ਰਹਿ ਗਈ ਕਿ ਰਵੀ ਇਹ ਕੀ ਦੇ ਰਿਹਾ ਹੈ। ਜਦੋਂ ਉਸਨੇ ਫਾਈਲ ਦੇ ਪੰਨੇ ਪਲਟਾਉਣੇ ਸ਼ੁਰੂ ਕੀਤੇ ਤਾਂ ਉਸਦੇ ਚਿਹਰੇ ਦਾ ਰੰਗ ਉੱਡ ਗਿਆ, ਕਿਉਂਕਿ ਉਸ ਰਿਪੋਰਟ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਸੁਜਾਤਾ ਕਦੇ ਮਾਂ ਨਹੀਂ ਬਣ ਸਕਦੀ। ਰਵੀ ਦੀ ਰਿਪੋਰਟ ਬਿਲਕੁਲ ਠੀਕ ਸੀ। ਉਹ ਹੈਰਾਨੀ ਨਾਲ ਬੋਲੀ, "ਇਹ ਸਭ ਕੀ ਹੈ? ਤੁਸੀਂ ਤਾਂ ਮੈਨੂੰ ਕਿਹਾ ਸੀ ਕਿ ਤੁਸੀਂ ਨਾਮਰਦ ਹੋ।" ਰਵੀ ਵਿਅੰਗ ਨਾਲ ਹੱਸਦਾ ਹੋਇਆ ਬੋਲਿਆ, "ਮੈਂ ਸਾਡੇ ਪਿਆਰ ਦੀ ਖਾਤਰ ਝੂਠ ਬੋਲਿਆ ਸੀ ਤਾਂ ਜੋ ਲੋਕ ਤੇਰੇ 'ਤੇ ਕੋਈ ਤਾਅਨਾ ਨਾ ਮਾਰਨ ਅਤੇ ਮੇਰੇ 'ਤੇ ਦੂਜਾ ਵਿਆਹ ਕਰਨ ਦਾ ਦਬਾਅ ਨਾ ਬਣੇ। ਮੈਂ ਸੋਚਿਆ ਸੀ ਕਿ ਕੁਝ ਸਮੇਂ ਬਾਅਦ ਅਸੀਂ ਬੱਚਾ ਗੋਦ ਲੈ ਲਵਾਂਗੇ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਤੂੰ ਮੈਨੂੰ ਧੋਖਾ ਦੇਵੇਂਗੀ ਅਤੇ ਸਿਰਫ਼ ਆਪਣੇ ਬਾਰੇ ਸੋਚੇਂਗੀ। ਜਾ ਹੁਣ ਚੰਗੀ ਤਰ੍ਹਾਂ ਬੱਚੇ ਦਾ ਸੁੱਖ ਲੈ ਲੈ।" ਇੰਨਾ ਕਹਿ ਕੇ ਉਹ ਉੱਥੋਂ ਚੱਲ ਗਿਆ। ਸੁਜਾਤਾ ਸੁੰਨ ਹੋਈ ਜਿਹੀ ਰਹਿ ਗਈ। ਵਰੁਣ ਗੁੱਸੇ ਵਿੱਚ ਬੋਲਿਆ, "ਇਹ ਸਭ ਕੀ ਹੈ? ਮੈਨੂੰ ਤਾਂ ਅਜਿਹੀ ਪਤਨੀ ਚਾਹੀਦੀ ਸੀ ਜੋ ਮੇਰੇ ਵੰਸ਼ ਨੂੰ ਅੱਗੇ ਵਧਾ ਸਕੇ। ਮੈਂ ਇਹ ਵਿਆਹ ਨਹੀਂ ਨਿਭਾ ਸਕਦਾ।" ਇੰਨਾ ਕਹਿ ਕੇ ਉਹ ਗੁੱਸੇ ਵਿੱਚ ਉੱਥੋਂ ਚਲਾ ਗਿਆ। ਸੁਜਾਤਾ ਬਿਲਕੁਲ ਇਕੱਲੀ ਖੜ੍ਹੀ ਰਹਿ ਗਈ। ਉਹ ਫੁੱਟ-ਫੁੱਟ ਕੇ ਰੋ ਪਈ। ਉਸਨੇ ਇੰਨੇ ਪਿਆਰ ਕਰਨ ਵਾਲੇ ਪਤੀ ਦਾ ਦਿਲ ਦੁਖਾਇਆ ਸੀ, ਤਾਂ ਅੱਜ ਉਸਦੇ ਕੋਲ ਵੀ ਕੋਈ ਨਹੀਂ ਸੀ। ਵਰੁਣ ਨੇ ਵੀ ਉਸਨੂੰ ਤਲਾਕ ਦੇ ਦਿੱਤਾ। ਸੁਜਾਤਾ ਬਿਲਕੁਲ ਇਕੱਲੀ ਰਹਿ ਗਈ ਅਤੇ ਹਮੇਸ਼ਾ ਇੱਕ ਪਛਤਾਵੇ ਵਿੱਚ ਡੁੱਬੀ ਹੋਈ ਅਜਿਹੀ ਰਹਿਣ ਲੱਗੀ ਕਿ ਜੇਕਰ ਉਸਨੇ ਰਵੀ ਦੀ ਗੱਲ ਮੰਨ ਕੇ ਬੱਚਾ ਗੋਦ ਲੈ ਲਿਆ ਹੁੰਦਾ ਤਾਂ ਉਸਦੀ ਕਮੀ ਵੀ ਕਿਸੇ ਨੂੰ ਪਤਾ ਨਹੀਂ ਚੱਲਦੀ ਅਤੇ ਉਹ ਜ਼ਿੰਦਗੀ ਭਰ ਇੱਕ ਪਿਆਰੇ ਹਮਸਫ਼ਰ ਨਾਲ ਰਹਿ ਸਕਦੀ ਸੀ। ਪਰ ਹੁਣ ਤਾਂ ਉਸ ਦੀਆਂ ਹਰਕਤਾਂ ਦੀ ਚਰਚਾ ਇੰਨੀ ਉੱਡ ਗਈ ਸੀ ਕਿ ਕੋਈ ਵੀ ਉਸ ਨਾਲ ਵਿਆਹ ਕਰਨ ਲਈ ਤਿਆਰ ਹੀ ਨਹੀਂ ਸੀ। ਪੇਕੇ ਘਰ ਵਿੱਚ ਵੀ ਸਿਰਫ਼ ਬਜ਼ੁਰਗ ਮਾਂ ਸੀ, ਉਹ ਉਸ ਦਾ ਕਿੰਨਾ ਕੁ ਸਾਥ ਦਿੰਦੀ। ਭਰਾ-ਭਾਬੀ ਦੀਆਂ ਅੱਖਾਂ ਵਿੱਚ ਵੀ ਉਹ ਚੁੱਭਣ ਲੱਗ ਪਈ ਸੀ। ਭਾਬੀ ਵੀ ਗੱਲ-ਗੱਲ 'ਤੇ ਉਸਨੂੰ ਤਾਅਨੇ ਮਾਰਨ ਲੱਗ ਪਈ ਸੀ। ਤਾਂ ਆਖਰਕਾਰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਚਲਾਉਣ ਲਈ ਉਹ ਆਪਣੀ ਸਹੇਲੀ ਕੋਲ ਗੁਜਰਾਤ ਚਲੀ ਗਈ ਅਤੇ ਉੱਥੇ ਨੌਕਰੀ ਕਰਕੇ ਇੱਕ ਨਿਰਾਸ਼ ਅਤੇ ਉਦਾਸ ਜ਼ਿੰਦਗੀ ਜੀਣ ਲੱਗ ਪਈ, ਜਿੱਥੇ ਸਿਰਫ਼ ਦੁੱਖ, ਪਛਤਾਵਾ ਅਤੇ ਅਫ਼ਸੋਸ ਹੀ ਸੀ। ਨਾ ਤਾਂ ਉਸ ਨੂੰ ਜੀਵਨ ਜੀਣ ਦੀ ਕੋਈ ਉਮੀਦ ਸੀ ਅਤੇ ਨਾ ਹੀ ਕੋਈ ਉਮੰਗ। ਉਹ ਬਸ ਇੱਕ ਬੋਝ ਵਾਂਗ ਜ਼ਿੰਦਗੀ ਨੂੰ ਢੋ ਰਹੀ ਸੀ ਅਤੇ ਸ਼ਾਇਦ ਇਹੀ ਉਸ ਦੀ ਸਜ਼ਾ ਸੀ। ਦੋਸਤੋ, ਜਦੋਂ ਇਨਸਾਨ ਦੂਜਿਆਂ ਲਈ ਟੋਆ ਪੱਟਦਾ ਹੈ ਤਾਂ ਆਖਰਕਾਰ ਉਸੇ ਵਿੱਚ ਆਪ ਡਿੱਗਦਾ ਹੈ। ਝੂਠ ਅਤੇ ਚਲਾਕੀ ਨਾਲ ਰਿਸ਼ਤਿਆਂ ਨੂੰ ਕਮਜ਼ੋਰ ਕੀਤਾ ਜਾ ਸਕਦਾ ਹੈ, ਪਰ ਲੰਮੇ ਸਮੇਂ ਤੱਕ ਉਹਨਾਂ ਨੂੰ ਨਿਭਾਇਆ ਨਹੀਂ ਜਾ ਸਕਦਾ। ਸੱਚ ਅਤੇ ਇਮਾਨਦਾਰੀ ਹੀ ਉਹ ਨੀਂਹ ਹੈ ਜਿਸ ਤੇ ਭਰੋਸੇਯੋਗ ਅਤੇ ਟਿਕਾਊ ਰਿਸ਼ਤੇ ਖੜ੍ਹੇ ਹੁੰਦੇ ਹਨ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।